ਸਾਤੋਂ ਨਗਦ ਦਵਾਈ ਤੇ ਜਾਵੋਗੇ, ਠੀਕ ਹੈ ਜੀ। ਉਹਦੇ 'ਚ ਤੁਹਾਡੀ ਨਗਦ 'ਚ ਇੰਨੀ ਕੁ ਬਚਤ ਹੋ ਜਾਣੀ ਆ ਵੀ ਤੁਹਾਡਾ ਅੱਧੇ ਬਾਹਲਾ ਨਹੀਂ ਕਹਿੰਦਾ, ਜਿਵੇਂ ਅੱਧਾ ਖਰਚਾ ਤੁਹਾਡਾ ਚੁੱਲ੍ਹੇ ਦਾ ਵੀ ਨਿਕਲ ਜੂ। ਕਿੱਥੇ ਦਾ ਆਹ ਪੀਪੀ ਆਪਾਂ ਉਹ ਲਾ, ਕਿੱਥੇ ਦਾ ਮੈਂ ਇਹ 150 ਦੀ ਦੇਵਾਂ ਅਗਲੇ ਨੂੰ, ਕਿੱਥੇ ਇਹੀ ਪੀਪੀ ਦਾ ਆਧਾਰ ਚ ਅਗਲਾ ਕੀ ਕਰ ਰਿਹਾ ਹੈਗਾ, 550 ਦੀ ਸੋਚੀ ਜਾਂਦਾ ਬਾਈ। ਤਿੱਗਣਾ ਤਿੱਗਣਾ ਵਿਆਜ ਬਾਈ, ਤਿੱਗਣਾ ਤਿੱਗਣਾ ਤੁਹਾਨੂੰ। ਇਹ ਚੀਜ਼ ਤੋਂ ਥੋੜਾ ਜਿਹਾ ਬਚ ਜਾਓ ਬਾਈ, ਠੀਕ ਹੈ। ਮੈਨੂੰ ਪਤਾ ਗਾਲਾਂ ਤਾਂ ਅਸੀਂ ਬਹੁਤ, ਸਾਡੇ ਮੂੰਹ ਤੇ ਨਹੀਂ ਕੋਈ ਕਹਿੰਦਾ ਧਾਰ ਧੂਰ ਵਾਲਾ, ਗਾਲਾਂ ਤਾਂ ਸਾਨੂੰ ਬਹੁਤ ਕੱਢਦੇ, ਪਰ ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ।
ਇੱਕ ਮਿੰਟ ਲਈ ਸਾਹ ਲਓ ਰੋਕ ਮਿੱਤਰੋ, ਆ ਗਿਆ ਨਵਾਂ ਸਟਾਕ। ਖਾਲਸਾ ਪੈਸਟੀਸਾਈਡ ਤੇ ਪਹੁੰਚ ਗਏ ਸੰਗਰੂਰ। ਆ ਜਿੰਨੀਆਂ ਵੀ ਤੁਸੀਂ ਦਵਾਈਆਂ ਵੇਖ ਰਹੇ ਹੋ ਨਾ, ਬਹੁਤ ਵਾਜਬ ਰੇਟਾਂ ਦੇ ਵਿੱਚ ਤੁਹਾਡੇ ਤੱਕ ਪਹੁੰਚਾਉਣੀਆਂ ਨੇ, ਤੁਹਾਡਾ ਫਾਇਦਾ ਕਰਨ ਲੱਗੇ ਆ। ਵੈਸੇ ਵੀ 1.5 ਸਾਲ ਤੋਂ ਨਾ ਪੂਰੇ ਪੰਜਾਬ ਦੇ ਵਿੱਚ ਰੇਟਾਂ ਦੀ ਤਰਥੱਲੀ ਮੱਚੀ ਪਈ ਆ ਵੀ ਸਭ ਤੋਂ ਘੱਟ ਰੇਟ ਦੇ ਵਿੱਚ ਖਾਲਸਾ ਪੈਸਟੀਸਾਈਡ ਸੰਗਰੂਰ ਵਾਲਿਆਂ ਨੇ ਰਿਕਾਰਡ ਬਣਾ ਲਏ, ਰਿਕਾਰਡ ਕਿਸਾਨਾਂ ਦਾ ਫਾਇਦਾ ਕਰਨ ਲਈ। ਮੈਂ ਤੈਨੂੰ ਅੱਜ ਕਿਹੜੀ ਦਵਾਈ ਕੀ ਰੇਟ ਦੇ ਵਿੱਚ ਹੈ ਤੇ ਕਿੰਨੇ ਕਿੱਲਿਆਂ ਦੇ ਉੱਪਰ ਕਿਹੜੀ ਦਵਾਈ ਪੈਂਦੀ ਹੈ, ਮੈਂ ਕੱਲੀ ਕੱਲੀ ਦੀ ਜਾਣਕਾਰੀ ਦੇਣ ਲੱਗਿਆ ਵੀ ਕਿਹੜਾ ਪ੍ਰੋਡਕਟ ਅੱਜ ਕੱਲ੍ਹ ਲਾਹੇਵੰਦ ਹੈ। ਆਪਾਂ ਖਾਲਸਾ ਜੀ ਕੋਲ ਪਹੁੰਚ ਗਏ, ਪਹਿਲਾਂ ਸਵਾਗਤ ਕਰ ਲਈਏ, ਉਹ ਤੋਂ ਬਾਅਦ ਕੱਲੀ ਕੱਲੀ ਦਵਾਈ ਦਾ ਨਾ ਬਾਇਓ ਡਾਟਾ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
1.5 ਸਾਲ ਹੋ ਗਿਆ ਜੀ ਪੂਰੇ ਪੰਜਾਬ ਦੇ ਵਿੱਚ ਨਾ ਤੁਹਾਡਾ ਚਰਚੇ ਹੋਏ ਪਏ ਆ ਵੀ ਇੰਨਾ ਘੱਟ ਰੇਟ ਕਿਵੇਂ ਦੇ ਦਿੰਦੇ ਆ।
ਹਾਂਜੀ, ਸਹੀ ਗੱਲ ਆ ਬਾਈ, ਸਹੀ ਗੱਲ ਆ ਜੀ।
ਅੱਜ ਦੁਬਾਰਾ ਫੇਰ ਮੈਂ ਕਿਹਾ ਵੀ ਵੀਡੀਓ ਕਰਕੇ ਆਉਣੇ ਖਾਲਸਾ ਜੀ। ਲੈ ਵੀ ਕੱਲੀ ਕੱਲੀ ਨਾ ਅੱਜ ਕੱਲ ਕਿਹੜਾ ਪ੍ਰੋਡਕਟ ਲਾਹੇਵੰਦ ਹੈ, ਕੱਲੀ ਕੱਲੀ ਜਾਣਕਾਰੀ ਦਿਓ।
ਤੇ ਪਹਿਲਾਂ ਤਾਂ ਆਪਾਂ ਬਾਈ ਗੱਲ ਕਰਦੀ ਹੈ ਹਨਾ ਵੀ ਆਪਾਂ ਘੱਟ ਰੇਟ ਤੇ ਕਿਉਂ ਦਿੰਦੇ ਆ ਦਵਾਈ।
ਹਾਂਜੀ।
ਉਹ ਇਹ ਤੁਹਾਡਾ ਸਵਾਲ ਆ ਮੈਨੂੰ ਇੱਕ ਤਰ੍ਹਾਂ ਦਾ। ਘੱਟ ਰੇਟ ਤੇ ਪਤਾ ਬਾਈ ਭੱਟੀ ਆਪਾਂ ਕਿਉਂ ਦਿੰਦੇ ਆ ਦਵਾਈਆਂ? ਆਪਾਂ ਘੱਟ ਰੇਟ 9 ਨਗਦ 13 ਉਧਾਰ।
ਕੀ ਬਾਤ ਹੈ।
ਤੇ ਨਹੀਂ ਬਾਈ, ਤੇ 9 ਤਾਂ ਨਗਦ 13 ਉਧਾਰ, ਉਹ ਤਾਂ ਸਿੱਧਾ ਹੀ ਪਤਾ ਲੱਗਦਾ ਜਿਵੇਂ ਸਿਆਣਿਆਂ ਦੀ ਕਹਾਵਤ ਆ ਗਈ ਇਹ ਹੈ ਵੀ।
ਹਾਂ ਹਾਂ ਹਾਂ।
ਹੁਣ ਮੇਰੀ ਗੱਲ ਸੁਣ ਬਾਈ, ਆਹੀ ਡੱਬਾ ਲਾ ਲਾ, ਇਹ ਡੱਬਾ ਐ ਮੰਨ ਲਾ ਚੱਲ ਮੈਂ ਵੇਚਤਾ 100 ਰੁਪਏ ਦਾ ਹੋਊਗਾ।
ਹਾਂਜੀ।
ਜੇ ਅਗਲਾ ਮੇਰੇ ਤੋਂ ਉਧਾਰ ਨਹੀਂ ਜਾਊਗਾ ਬਾਈ, ਉਹ ਤਾਂ ਸਿੱਧੀ ਜਿਹੀ ਗੱਲ ਆ, ਮੈਂ 200 ਦਾ ਲਾਊਂਗਾ ਹੀ ਲਾਊਂ, ਗਲ ਮੈਂ ਵੱਢਣ ਦੀ ਕੋਸ਼ਿਸ਼ ਕਰੂੰਗਾ।
ਕਰੂੰਗਾ ਬਿਲਕੁਲ।
ਜੇ ਅਗਲੇ ਨੇ ਮੈਨੂੰ ਦੇਣੇ ਨੇ ਪੈਸੇ ਵੀ ਬਾਈ ਆਹ ਚੱਕ ਪੈਸੇ, ਮਾਲ ਬਾਅਦ ਚ ਪਹਿਲਾਂ ਪੈਸੇ ਲੈ, ਮੈਂ ਕਿਤੇ ਬਾਈ ਅਗਲੇ ਨਾਲ ਗਲ ਵੱਢ ਲੂੰਗਾ।
ਹਾਂ, ਸਹੀ ਗੱਲ।
ਕਹਿੰਦਾ ਨਹੀਂ।
ਬਾਕੀ ਫਿਰ ਇਹ ਵੀ ਹੁੰਦਾ ਨਾ, ਫਿਰ ਆਪਾਂ ਗੁੱਝਾ ਭੇਤ ਵੀ ਨਹੀਂ ਰੱਖ ਸਕਦੇ।
ਹਾਂ, ਬਾਕੀ ਨਾਲੇ ਗੱਲ ਇਹ ਆ ਗਈ ਮਾਰਜਨ ਦੀ ਆ ਗਈ ਗੱਲ।
ਹੂੰ। ਹਾਂ।
ਮਾਰਜਨ ਆਪਣਾ ਬਿਲਕੁਲ ਕੈਸ਼ ਕਰਕੇ ਬਿਲਕੁਲ ਥੋੜਾ ਹੈਗਾ।
ਹੂੰ।
ਉਹ ਪਤਾ ਕਾਹਤੋਂ ਹੈਗਾ ਬਾਈ? ਕਿਉਂਕਿ ਅਗਲੇ ਨੇ ਯਾਰ ਹੁਣ ਮੇਰੀ ਗੱਲ ਸੁਣ ਬਾਈ, ਉਹੀ ਰੇਟ ਮੈਂ ਕੈਸ਼ ਚ ਲਾਈ ਜਾਵਾਂ, ਫਿਰ ਤਾਂ ਅਗਲੇ ਨੂੰ 200 ਕਾਊਂਟਰ ਐ ਲਾ ਲਾ, ਜੇ ਬੰਦਾ ਹੁਸ਼ਿਆਰਪੁਰ ਤੋਂ ਚੱਲਿਆ ਉਹਨੂੰ ਰਾਹ 'ਚ ਘੱਟ ਤੋਂ ਘੱਟ 200-250 ਕਾਊਂਟਰ ਮਿਲੂਗਾ ਬਾਈ।
ਹਾਂ, ਮਿਲੂਗਾ ਬਿਲਕੁਲ ਜੀ।
ਹੈਂ, ਫਿਰ ਅਗਲਾ ਉੱਥੋਂ ਹੀ ਲੈ ਲੂਗਾ।
ਹਾਂ।
ਹੁਣ ਆਪਣਾ ਕੀ ਸਿਸਟਮ ਆ, ਆਪਾਂ ਨੇ ਮਾਰਜਨ ਘਟਾ ਰੱਖਿਆ ਹੈਗਾ।
ਹੂੰ।
ਆਪਾਂ ਨੇ ਸੱਚੀਓ ਇਹ ਕਹਾਵਤ ਤੇ ਆਪਾਂ ਕਿਸਾਨ ਭਰਾਵਾਂ ਦੇ ਪੂਰ ਉਤਰੇ ਹੋਇਆਂਗੇ ਵੀ 9 ਨਗਦ 13 ਦਾ।
ਜੀ। ਹਾਂ, ਬਾਕੀ ਇਹ ਗੱਲ ਆ ਨਾ ਬਈ ਖਾਸੇ, ਜਦੋਂ ਕੋਈ ਮੇਰੇ ਵਰਗਾ ਮੈਂ ਤੁਹਾਡੇ ਕੋਲੇ ਆਉਂਦਾ ਜੀ, ਆਹ ਦੇ ਦਿਓ, ਆਹ ਲਿਖ ਲਿਓ, ਮੈਂ ਤੁਹਾਨੂੰ ਰੇਟ ਵੀ ਨਹੀਂ ਪੁੱਛੂੰਗਾ।
ਹਾਂ,
ਜਦੋਂ ਰੇਟ ਨਹੀਂ ਪੁੱਛੂਗਾ, ਤੁਸੀਂ ਆਟੋਮੈਟਿਕ 200 ਲਾਓਗੇ ਹਨਾ।
ਆਟੋਮੈਟਿਕ।
ਜਦੋਂ ਲਿਖਣੇ ਆ, ਹਾਂ, ਤੇ ਨਗਦ ਲੈਣੇ ਆ, ਤੁਸੀਂ ਆਪ ਵੀ ਵੈਸੇ ਸੋਚ ਸਮਝ ਕੇ ਮੰਗੋਗੇ ਹਨਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ।
ਇੱਕ ਹੁਣ ਜਿਹੜੀ ਤੁਸੀਂ ਨੇ ਗੱਲ ਕੀਤੀ ਸੀ ਵੀ ਹੁਣ ਆਪਣਾ ਕਿਹੜਾ ਵੀ ਦਵਾਈ ਚੱਲ ਕਿਹੜੀ ਰਹੀ ਆ।
ਹਾਂਜੀ।
ਹੁਣ ਬਾਈ ਜਿਵੇਂ ਝੋਨੇ ਲੱਗ ਰਹੇ ਨੇਗੇ ਆਪਣੇ ਹਨਾ, ਹੁਣ ਕੱਖਾਂ ਵਾਸਤੇ ਆਪਣੇ ਕਿਸਾਨ ਭਰਾ ਦਵਾਈਆਂ ਪਾ ਰਹੇ ਨੇ ਜਿਹੜੀਆਂ, ਉਹ ਆਪਣੇ ਲਵੇ ਪਈਆ ਵੀ ਨਾ ਕਰਜਣਾ ਦੀ ਰੇਂਜ ਪਈ ਆ ਬਾਈ।
ਹੂੰ। ਜੀ। ਜੀ।
ਠੀਕ ਹੈ ਜੀ, ਇਹ ਅੱਧਾ ਲੀਟਰ ਕਿੱਲੇ ਚ ਡੋਜ਼ ਆ ਗਈ।
ਠੀਕ ਹੈ ਜੀ।
ਠੀਕ ਹੈ ਜੀ, ਕੱਖਾਂ ਵਾਸਤੇ।
ਹਾਂਜੀ।
ਤੇ ਉਸ ਤੋਂ ਬਾਅਦ ਚ ਆ ਗਈ ਆਪਣੀ 50%। ਇਹ ਜਿਹੜੀ ਹੁੰਦੀ ਆ ਤਾਂ ਦੋਨੇ 50% ਹੀ ਨੇ, ਤਾਂ ਆ ਵੀ 50, ਬਸ ਕੰਪਨੀਆਂ ਦਾ ਉਹ ਹੋ ਜਾਂਦਾ।
ਠੀਕ ਹੈ ਜੀ।
ਜਿਵੇਂ ਇਹ ਆ ਗਈ ਐਗਰੀਸਾਈਡ ਦੀ, ਇਹਨੇ ਵੀ ਅੱਧਾ ਲੀਟਰ ਪੈਣਾ ਗਾ ਇੱਕ ਕਿੱਲੇ।
ਹੂੰ। ਜੀ।
ਠੀਕ ਹੈ ਜੀ, ਜਿਹੜੇ ਵਾਹਣਾਂ 'ਚ ਪਾਣੀ ਜਿਹੜੀ ਘੱਟ ਟਾਈਮ ਖੜਦਾ, ਉਹਦੇ ਵਾਸਤੇ ਆ ਆ ਗਈ ਬੂਟਾ ਕਲੋਨ 50%।
ਹੂੰ। ਠੀਕ ਹੈ।
ਹਾਂ, ਇਹਦੇ ਨਾਲ ਬਾਈ ਐ ਮੰਨ ਕੇ ਚੱਲੋ ਵੀ 4-5 ਘੰਟੇ ਪਾਣੀ ਖੜਾਉਣਾ ਪਊਗਾ।
ਓਕੇ।
ਠੀਕ ਹੈ ਜੀ, ਇਹ ਪੈਂਦਾ ਪਰ 1 ਲੀਟਰ ਹੈਗਾ।
ਇੱਕ ਕਿੱਲੇ।
ਇੱਕ ਕਿੱਲੇ ਤੇ ਬੂਟਾ ਕਲੋਰ, ਠੀਕ ਹੈ ਜੀ।
ਠੀਕ ਹੈ। ਹਾਂਜੀ।
ਉਸ ਤੋਂ ਬਾਅਦ ਚ ਜਿਵੇਂ ਲਾ ਲਓ ਆਪਣੀ ਆਹ ਆ ਗਈ 37% ਪਟੀਲਾ।
ਅੱਛਾ।
ਹਾਂ ਜੀ, ਇਹਦੇ ਚ ਪਰਸੈਂਟੇਜ 37 ਆ ਗਈ, ਇਹਨਾਂ ਚ 50 ਆ ਗਈ।
ਹੂੰ। ਹਾਂ।
ਠੀਕ ਹੈ ਜੀ, ਇਹ ਪੈਣੀਆਂ ਜੀ ਇੱਕ ਕਿੱਲੇ ਚ, ਮਤਲਬ 5 ਵਿੱਘਿਆਂ ਚ 600 ml ਦਵਾਈ।
ਠੀਕ ਹੈ। ਅੱਛਾ।
ਹਾਂ ਜੀ, ਤੇ ਇਹਦੇ ਨਾਲ ਜੇ ਜਿਹੜੀ ਆਪਣੀਆਂ ਭੁੰਕਾਂ ਜਿਹੀਆਂ ਨਹੀਂ ਹੋ ਜਾਂਦੀਆਂ ਬਾਈ, ਹੋਰ ਹੀ ਕੱਖ ਜੇ ਹੋ ਜਾਂਦੇ ਨੇ ਕਿ ਸੜੇ ਸੜੇ ਜੇ ਨਾਲ।
ਹਾਂ। ਬਾਹਰਲੀ ਵੈਰਾਈਟੀ ਦੀ ਹੋ ਜਾਂਦੀ ਹੈ।
ਹਾਂ, ਆ 80 ਗ੍ਰਾਮ ਦੀ ਪੁੜੀ ਬਾਈ 600 ml ਦਵਾਈ ਨਾਲ ਪਾ ਲਿਓ ਇੱਕ ਕਿੱਲੇ ਨੂੰ।
ਹੂੰ।
ਇਹ ਆ ਗਈ ਸਾਥੀ ਦੀ ਪੁੜੀ, ਇਹ ਇਹਦੇ ਨਾਲ ਪੈ ਜਾਂਦੀ ਆ।
ਠੀਕ ਹੈ।
ਵਿੱਚ ਉਹ ਆਪਾਂ ਤਾਂ 80 ਗ੍ਰਾਮ ਕਹਿੰਦੇ ਆ, ਵਿੱਚ ਕਿਸਾਨ ਭਰਾ ਵੱਧ ਵੀ ਪਾਉਂਦੇ ਨੇਗੇ, ਚਲੋ।
ਠੀਕ ਹੈ ਜੀ।
ਠੀਕ ਹੈ ਜੀ, ਉਹ ਉਹਨਾਂ ਦੀ ਸਮਝ ਆ ਗਈ।
ਹੂੰ।
ਠੀਕ ਹੈ ਬਾਈ, ਤੇ ਬਾਕੀ ਇਹਦਾ ਨਿਬੜ ਗਿਆ ਬਾਈ ਆਪਣੀਆਂ ਪਟੀਲਾ ਕਲੋਰ ਪਈਆਂ ਤਾਂ।
ਜੀ। ਹਾਂਜੀ।
ਠੀਕ ਹੈ ਜੀ, ਤੇ ਹੋਰ ਬਾਕੀ ਨਾਲ ਆ ਲਾ ਲਓ ਬਾਈ ਆਪਣੇ ਦਾ ਕਾਬੂ ਸਾਹਿਬ ਤੇ ਹੋਰ ਵੀ ਕੰਪਨੀ ਦਾ, ਹੋਰ ਕੰਪਨੀ ਉੱਤਮ ਆਤਮ ਦੀ ਸਾਰੀਆਂ ਪਟੀਲਾ ਆਪਣੇ ਲਵੇ ਆ ਜਾਂਦੀਆਂ।
ਹੂੰ। ਹੂੰ। ਠੀਕ ਹੈ।
ਠੀਕ ਹੈ ਜੀ, ਇਹਨੇ ਫਿਲਹਾਲ ਦੀ ਘੜੀ ਜਿੰਨੀਆਂ ਹਾਜ਼ਰ ਤੇ ਉਹ ਤੁਹਾਨੂੰ ਦਿਖਾਤੀਆਂ।
ਠੀਕ ਹੈ।
ਹੁਣ ਉਸ ਤੋਂ ਬਾਅਦ ਚ ਬਾਈ ਕੀ ਚੱਲੂਗਾ, ਬੂਝੇ ਵਾਲਾ ਕੰਮ ਚੱਲੂਗਾ।
ਹਾਂ, ਮੁੱਦਾ ਕਰੂਗਾ।
ਠੀਕ ਹੈ ਜੀ, ਪਹਿਲਾ ਰੇਹ ਪਊਗਾ, ਦੂਜਾ ਪਊ, ਤੀਜਾ, ਚਲੋ ਰੇਹ ਜਦੋਂ ਪੈਂਦੇ ਨੇਗੇ ਹਫਤੇ ਹਫਤੇ ਬਾਅਦ ਤੁਹਾਨੂੰ ਪਤਾ ਪੈਂਦਾ ਗਾ ਰੇਹ। ਠੀਕ ਹੈ, ਤੇ ਉਸ ਤੋਂ ਬਾਅਦ ਚ ਬੂਝੇ ਵਾਲਾ ਪ੍ਰੋਡਕਟ ਆਪਣੇ ਲਵੇ ਪੁਰਾਣਾ ਪ੍ਰੋਡਕਟ ਆ ਇਹ ਆ।
ਹਾਂਜੀ। ਉੱਤਮ ਗੋਲਡ। ਕਿਸਾਨੀ ਪ੍ਰੈਸ।
ਹਾਂਜੀ, ਉੱਤਮ ਗੋਲਡ।
ਹਾਂਜੀ।
ਠੀਕ ਹੈ ਜੀ, ਤੇ ਉੱਤਮ ਗੋਲਡ 3 ਕਿਲੋ ਉੱਤਮ ਗੋਲਡ ਪਊਗਾ।
ਹੂੰ। ਠੀਕ ਹੈ, ਇੱਕ ਕਿੱਲੇ ਦਾ।
ਹਾਂਜੀ, ਇੱਕ ਕਿੱਲੇ ਚ 3 ਕਿਲੋ ਇਹ, ਅੱਧਾ ਡੱਬਾ ਇਹਦਾ ਪਊਗਾ ਹਿੰਪਲਿਕ ਦਾ ਇਹਦੇ ਨਾਲ ਬਾਈ।
ਜੀ।
ਠੀਕ ਹੈ ਜੀ, ਅੱਧਾ ਡੱਬਾ ਇਹ, 3 ਕਿਲੋ ਇਹ 2 ਕਿਲੋ ਦਾ ਪੈਕਟ ਹੈ, ਇਹ ਡੇਢ ਪੈਕਟ ਕਿੱਲੇ ਦੀ ਡੋਜ਼ ਆ।
ਠੀਕ ਹੈ।
ਖਰਚਾ ਸਾਰਾ ਕਿੰਨਾ ਕੁ ਆ ਜਾਊਗਾ ਬਾਈ? ਖਰਚਾ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ, ਜਮੀ ਵਾਜਬ ਖਰਚਾ ਹੋਊ, ਵਾਜਬ ਜਮਾ। ਠੀਕ ਹੈ ਜੀ, ਤੇ ਦੁਬਾਰੇ ਫੇਰ ਮੈਂ ਸਮਝਾਉਂਦਾ, ਜਿਵੇਂ ਆ ਬਾਈ ਆਏ ਤੇ ਕਹਿੰਦੇ ਵੀਡੀਓ 'ਚ ਸਮਾਰ ਕੇ ਸਮਝਾਉਂਦਾ ਬਾਈ।
ਠੀਕ ਹੈ।
ਇਹ ਬਾਈ ਪ੍ਰੋਡਕਟ ਸਾਡਾ ਇਹੋ ਜਿਹਾ ਹੈਗਾ, ਆਹ ਦੋਨੇ ਤੁਹਾਡੇ ਸੋਨੂੰ ਬਾਹਰ ਚ ਨਾ ਜਿੰਕ ਪਾਉਣ ਦੀ ਲੋੜ ਆ, ਫੈਰਸ, ਮੈਗਨੀਸੀਅਮ ਕੁਛ ਪਾਉਣ ਦੀ ਲੋੜ ਨਹੀਂ ਯਾਰ, ਪੋਟਾਸ਼ ਦਾਣੇਦਾਰ ਮਿਰਚਾਂ ਵਾਲਾ ਕੁਛ ਨਹੀਂ ਪਾਉਣਾ ਤੁਸੀਂ।
ਠੀਕ ਹੈ।
ਇਹ ਪ੍ਰੋਡਕਟ ਸਾਡਾ ਦੋ ਵਾਰੀ ਵਰਤ ਲਓ, ਇੱਕ ਵਾਰੀ ਤਾਂ ਪੈਂਦੇ ਰੇਹ ਨਾਲ, ਇੱਕ ਵਾਰੀ ਵਿਚਾਲਣ ਦਾ ਰੇਹ ਛੱਡ ਕੇ ਤੀਜੇ ਨਾਲ ਵਰਤ ਲਓ।
ਹੂੰ। ਠੀਕ ਹੈ।
ਠੀਕ ਹੈ, ਜਿਹੜਾ ਤੀਜਾ ਰੇਹ ਪਾਉਣਾ ਗਾ ਬਾਈ, ਉਹਦੇ ਨਾਲ ਵੀ ਜਮਾ ਤੀਜੇ ਰੇਹ ਚ ਲਾ ਲਓ ਵੀ ਅਗਲੇ ਨੇ ਦੋ ਵਾਰੀ ਪਾਉਣਾ, ਪਹਿਲਾਂ ਪਾਤਾ, ਦੂਜਾ ਛੱਡ ਕੇ ਜਦੋਂ ਤੀਜਾ ਰੇਹ ਪਾਉਣਾ, ਮਤਲਬ ਦੂਜੀ ਵਾਰੀ ਇਹ ਪਾਉਣਾ ਗਾ, ਗੱਲ ਨਿਬੇੜੋ।
ਹਾਂਜੀ। ਹਾਂ। ਹੂੰ।
3 ਕਿਲੋ ਇਹ ਬਾਈ, ਅੱਧਾ ਕਿਲੋ ਇਹ ਡੋਜ਼ ਉਮੀ ਰਹੂਗੀ। ਦੋ ਵਾਰੀ ਬਾਈ ਆਪਣਾ ਇਹ ਪ੍ਰੋਡਕਟ ਪਾ ਲੈਣ ਕਿਸਾਨ ਭਰਾ, ਮੇਰੀ 100% ਗਾਰੰਟੀ ਆ ਬਾਈ, ਸਾਡੀ ਜ਼ਿੰਮੇਵਾਰੀ ਆ। ਨਾਲੇ ਬੂਝਾ ਨਾਲੇ ਝਾੜ, ਐਂਡ ਤੇ ਇੱਕ ਕੰਮ ਕਰੂਗਾ ਇਹ।
ਠੀਕ ਹੈ।
ਪੂਰੀ ਫੁੱਲ ਗਾਰੰਟੀ ਦੇ ਕੇ ਮਾਲ ਦੇਵਾਂਗੇ ਬਾਈ। ਪਿਛਲੇ ਸਾਲ ਹੁਣ ਤੈਨੂੰ ਪਤਾ ਹੀ ਆ, ਹਰਿਆਣੇ ਤੱਕ ਦਾ ਗਾਹਕ ਇਹਨੇ ਆਪਣੇ ਲਵੇ ਜੋੜਤਾ ਸੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਉਹ ਬੰਦੇ ਹੁਣ ਵੀ ਬਾਈ ਕੱਲ੍ਹ ਨੂੰ ਆਉਣਾ ਗਾ ਉਹਨੇ ਮਨਜੀਤ ਨੇ ਬਾਈ ਨੇ।
ਠੀਕ ਹੈ।
ਹਾਂ,
ਤੇ ਕਿੰਨੇ ਕਿੱਲਿਆਂ ਲੱਗਿਆ ਸੀ ਪਿਛਲੇ ਵਾਰ ਮਨਜੀਤ?
ਮਨਜੀਤ ਲੈ ਕੇ ਗਿਆ ਸੀਗਾ ਆਪਾਂ ਤੋਂ ਵੀਰੇ ਘੱਟ ਤੋਂ ਘੱਟ 10 ਕਿੱਲਿਆਂ।
ਠੀਕ ਹੈ।
ਉਹਨੇ ਜਦੋਂ ਸਭ ਤੋਂ ਪਹਿਲਾਂ ਪਾਇਆ, ਵਾਹਣ ਉਹਦਾ ਜ਼ਿਆਦੇ ਸੀਗਾ ਤੇ ਉਹਦੇ 2 ਕਿੱਲੇ ਜ਼ਿਆਦੇ ਖਰਾਬ ਜੇ ਹੋ ਗਏ।
ਅੱਛਾ।
ਉਹ ਹਰਿਆਣੇ ਚੋਂ 2 ਕਿੱਲੇ ਲੈਣ ਦਾ ਮਾਰਾ ਆਹ ਪ੍ਰੋਡਕਟ ਆਪਣੇ ਲਵੇ ਆਇਆ ਬੰਦਾ।
ਠੀਕ ਹੈ।
ਹਾਂ, ਜਦੋਂ ਇਹ 2 ਕਿੱਲਿਆਂ ਚ ਉਹਦੇ ਵਧੀਆ ਇਹਨੇ ਕੰਮ ਕਰਤਾ, ਫਿਰ ਉਹਨੇ ਉਦੋਂ ਬਾਅਦ ਚ ਉਹਦਾ ਲਾਸਟ ਰੇਜ ਹੀ ਰਹਿੰਦਾ ਸੀਗਾ, ਉਹਨੇ ਲਾਸਟ ਰੇਜ RNG ਪਾਤਾ।
ਠੀਕ ਹੈ। ਠੀਕ ਹੈ।
ਹਾਂ, ਉਹਦੇ ਨਾਲ ਬੰਦੇ ਦੇ ਐ ਮੰਨ ਲਾ ਵੀ 20 ਬੰਦੇ ਹਰਿਆਣੇ ਚੋਂ ਸਾਡੇ ਲਵੇ ਹੋਰ ਆਉਂਦੇ ਨੇ ਉਹਦੇ ਪਿੰਡ ਚੋਂ, ਅਰਬੀ ਪਿੰਡ ਚੋਂ।
ਪੈਂਦਾ ਫਰਕ ਇਹ ਚੀਜ਼ ਨਾਲ ਪੈਂਦਾ।
ਜੀਰੀ ਵੀ ਉਹਦੀ ਉਦੋਂ ਜਮਾ ਰੇਤਾ ਬਣ ਗਈ ਸੀ ਜਿਹੜੀ ਚੱਕੀ ਸੀ ਬਾਈ ਇਹ ਚੀਜ਼ ਲਈ।
ਹਾਂ, ਜੀਰੀ ਵੀ ਬਾਈ ਉਹਦੀ ਜਮਾ ਜਮਾ ਰੇਤਾ ਬਣ ਗਈ ਸੀ ਜੀਰੀ ਉਹਦੀ ਵਿਚਾਰੇ ਦੀ। ਠੀਕ ਹੈ ਜੀ, ਹੁਣ ਕੱਲ ਨੂੰ ਆਊਗਾ ਉਹ ਦੁਬਾਰਾ ਲੈਣ ਕੇ, ਤੇ ਉਹਦਾ ਕਣਕ 'ਚ ਵੀ ਪਾਉਂਦਾ ਗਾ, ਕਣਕ ਵਾਸਤੇ ਵੀ ਲੈ ਕੇ ਗਿਆ ਗਾ। ਬਹੁਤ ਟੌਪ ਦੇ ਰਿਜ਼ਲਟ ਨੇਗੇ ਬਾਈ ਇਹਦੇ, ਇੱਕ ਵਾਰੀ ਜ਼ਰੂਰ ਵਰਤੋ, ਸਾਡੇ ਕਹੇ ਤੋਂ 100% ਗਾਰੰਟੀ ਸਾਡੀ ਆ। ਠੀਕ ਹੈ ਜੀ ਬਾਈ, ਇਹ ਚੀਜ਼ ਦੀ ਤਾਂ ਆਪਾਂ ਇੱਥੋਂ ਤੱਕ ਵੀ ਗਾਰੰਟੀ ਲੈਂਦੇ ਆਂਗੇ। ਇਹਨੇ ਸਿਰਫ ਜਿਵੇਂ ਹੁਣ ਅਗਲੇ ਨੇ ਪਾਤਾ, ਇਹ ਪਾਉਣ ਤੋਂ ਪਹਿਲਾਂ ਫੋਟੋ ਖਿੱਚ ਲੈਣ, 4 ਦਿਨਾਂ ਬਾਅਦ ਫੇਰ ਫੋਟੋ ਖਿੱਚ ਲੈਣ, ਪੂਰੀ ਫੁੱਲ ਗਾਰੰਟੀ ਆ ਜੀ ਸਾਡੀ।
ਅੱਛਾ। ਠੀਕ ਹੈ।
ਠੀਕ ਹੈ, ਜਿੱਥੇ ਮਰਜ਼ੀ ਇਹਦੇ ਬਾਰੇ ਤਾਂ ਸਾਨੂੰ।
ਵੀਡੀਓ 'ਚ ਵੀ ਆਪਾਂ ਨੇ ਉਦੋਂ ਦਿੱਤੀ ਤਾਂ ਸੀ ਤੇ ਇਹਦੀ ਗਾਰੰਟੀ ਬਿੱਲ ਤੇ ਲਿਖ ਕੇ ਭੱਟੀ ਬਾਈ ਆਪਣੇ ਵਾਲੀ ਵੀਡੀਓ 'ਚ ਵੀ
ਹਾਂ, ਵੀਡੀਓ 'ਚ ਆਪਾਂ ਨੇ ਬਿੱਲ ਤੇ ਦਿੱਤੀ ਸੀ ਕਿ ਲਿਖ ਕੇ, ਉਦੋਂ ਨਦੀ ਲਾਣੇ ਵਾਲਿਆਂ ਨੇ ਵੀਡੀਓ ਬਣਾਈ।
ਬਾਈ ਨੇ ਇਹਨੇ ਵੀ ਬਣਾਈ ਸੀ ਉਦੋਂ, ਜਦੋਂ ਬੜਾ ਬਾਹਰੋਂ ਆਇਆ ਹੋਇਆ ਸੀ ਜਿਹੜਾ।
ਹਾਂ ਹਾਂ ਬਾਈ, ਇਹਦੀ ਤਾਂ ਸਾਡੀ ਫੁੱਲ ਗਾਰੰਟੀ ਆ। ਠੀਕ ਹੈ ਜੀ, ਤੇ ਹੁਣ ਉਸ ਤੋਂ ਬਾਅਦ ਚ ਇੱਕ ਪ੍ਰੋਡਕਟ ਆ ਗਿਆ ਬਾਈ ਯਾਰ ਆਪਣੇ ਲਵੇ। ਹੁਣ ਜਿਵੇਂ ਲਾ ਲਓ ਵੀ ਇਸ ਤੋਂ ਬਾਅਦ ਚ ਕੀ ਹੋਊਗਾ, ਜਦੋਂ ਰੇਹ ਪੂਰੇ ਹੋ ਗਏ ਫਿਰ ਡਿੱਗਣੀ ਸ਼ੁਰੂ ਹੋ ਜਾਂਦੀ ਆ ਪਦਾਨ।
ਹਾਂਜੀ।
ਉਹ ਆ ਪਈ ਆ ਬਾਈ, ਕ੍ਰਿਸ਼ੀ ਕ੍ਰੌਪ ਦੀ ਆਈ ਆ ਫਿਲਹਾਲ ਦੀ ਘੜੀ। ਜਿਹੜੀ ਪਦਾਨ ਤੁਹਾਨੂੰ ਚਾਹੀਦੀ ਉਹ ਸਾਨੂੰ ਫੋਨ ਤੇ ਦੱਸ ਦਿਓ, ਤੁਹਾਨੂੰ ਉਹ ਕੰਪਨੀ ਦੀ ਪਦਾਨ ਵੀ ਮੰਗਾ ਕੇ ਦੇ ਦਾਂਗੇ। ਠੀਕ ਹੈ ਜੀ, ਆਹ ਆ ਗਈ ਰੀਜੈਂਟ ਆ ਗਈ ਬਾਈ ਆਪਣੇ ਲਵੇ, ਇਹ 3% ਰੀਜੈਂਟ ਆ ਗਈ। ਉਸ ਤੋਂ ਬਾਅਦ ਚ ਆਹ ਆ ਗਈ 6% ਰੀਜੈਂਟ ਬਾਈ।
ਠੀਕ ਹੈ।
ਠੀਕ ਹੈ ਜੀ, ਤੇ ਬਾਕੀ ਆਪਣੇ ਲਵੇ ਇੱਕ ਪ੍ਰੋਡਕਟ ਬਾਈ ਆਹ ਪਿਆ ਗਾ, ਅਰਜਨ ਦੇ ਨਾਂ ਤੇ ਪਿਆ ਗਾ ਗਰੋਥ ਵਾਸਤੇ। ਇਹ ਪਊਗਾ ਵੀਰੇ 4 ਕਿਲੋ ਇਹਦੀ ਕਿੱਲੇ ਦੀ ਡੋਜ਼ ਆ ਗਈ। ਇਹਦੇ ਵੀ ਰਿਜ਼ਲਟ ਵੀਰੇ ਪੂਰੇ ਫੁੱਲ ਟੌਪ ਨੇ, ਸਿਰੇ ਦੇ ਰਿਜ਼ਲਟ ਨਹੀਂ ਬਾਈ। ਇਹ ਵੀ ਬਹੁਤ ਵਧੀਆ ਚੀਜ਼ ਆ ਗਈ ਬਾਈ, ਇੱਕ ਵਾਰੀ ਜ਼ਰੂਰ ਵਰਤ ਕੇ ਦੇਖਿਓ। ਠੀਕ ਹੈ ਜੀ, ਅਰਜਨ ਦੇ ਨਾਂ ਤੇ ਆ ਬਾਈ। ਰੇਟ ਸਾਡੇ ਨਾਲ ਫੋਨ ਤੇ ਗੱਲ ਕਰਦੇ। ਠੀਕ ਹੈ ਜੀ, ਤੇ ਬਾਕੀ ਬਾਈ ਉਸ ਤੋਂ ਬਾਅਦ ਚ ਜਿਵੇਂ ਹੁਣ ਆਏ ਲਾ ਲਓ ਬਾਈ ਹਨਾ, ਤੇ ਆਪਣਾ ਝੱਡੇ ਰੋਗ ਤੋਂ ਹੋ ਗਏ, ਤੇ ਝੰਡੇ ਰੋਗ ਤੋਂ ਆ ਪਿਆਗਾ ਆਪਣੇ ਲਵੇ ਅਮਰ ਹਾਰਜ, ਅਰੋਮਾ ਹਾਰਜ ਸੌਰੀ, ਇਹ ਅਰੋਮਾ ਹਾਰਜ ਆ ਗਿਆ ਬਾਈ, ਇਹ ਝੰਡੇ ਰੋਗ ਵਾਸਤੇ ਪੈਂਦਾਗਾ। ਇਹ ਪੈਂਦਾਗਾ ਆਪਣਾ ਮਿੱਟੀ 'ਚ ਰਲਾ ਕੇ ਤੇ ਅੱਧਾ ਇੱਕ ਡੱਬਾ ਇੱਕ ਕਿੱਲੇ 'ਚ ਪਊਗਾ।
ਇੱਕ ਡੱਬਾ ਇੱਕ ਕਿੱਲੇ।
ਇੱਕ ਡੱਬਾ ਇੱਕ ਕਿੱਲੇ 'ਚ ਪੈਣਾਗਾ ਬਾਈ।
ਇਹਦਾ ਕੀ ਵੇਟ ਕਿੰਨਾ ਹੋਊਗਾ ਡੱਬੇ ਦਾ?
ਇਹਦਾ weight ਬਾਈ 1 ਕਿਲੋ।
1 ਕਿਲੋ।
ਹਾਂ, 1 ਕਿਲੋ ਤੋਂ। ਤੇ ਜਿਵੇਂ ਹੁਣ ਆਪਣੇ ਕਿਸਾਨ ਭਰਾ 12 63 ਪਾਉਂਦੇ ਨੇ ਜੜ ਸਾਹਿਬ ਤੋਂ, ਜਿਵੇਂ ਕਈ ਵਾਰੀ ਸਿੱਟੇ ਵਾਲੇ ਪ੍ਰੋਡਕਟ ਨਾਲ ਵੀ 12 63 ਪਾਉਣ ਲੱਗ ਜਾਂਦੇ ਨੇਗੇ, ਤੇ ਉਦਾਂ ਵੀ 12 63 ਕੱਲਾ ਵੀ ਰੇਜਰ ਲਾ ਕੇ ਸਿੱਟਦੇ ਹੁੰਦੇ, ਉਹਦੀ ਜਗ੍ਹਾ ਤੇ ਆਹ ਚੀਜ਼ ਪਾਓ ਤੁਸੀਂ।
ਚਮਕ ਪਾ।
ਹਾਂ, ਫੰਗੀ ਸਾਈਡ ਆ ਗਿਆ ਇਹ ਵੀਰੇ, ਠੀਕ ਹੈ ਜੀ। ਜੜਾਂ ਹੀ ਕਰ ਦਿੰਦਾ ਦੁੱਧ ਵਰਗੀਆਂ ਚਿੱਟੀਆਂ ਬਾਈ, ਜਿਹੜੀ ਥੱਲੇ ਜੜ ਨੂੰ ਜਰ ਜੁਰ ਜੀ ਲੱਗਦੀਆਂ ਨਾ, ਸਭ ਲਾਹ ਕੇ ਮਾਰੂ ਇੱਕ ਸਕਿੰਟ ਚ। ਇਹੋ ਜਿਹੀ ਚੀਜ਼ ਹੈ, ਇਹਦਾ ਮੌਕੇ ਦਾ ਵੀ ਰਿਜ਼ਲਟ ਹੈਗਾ, ਲੰਬਾ ਟਾਈਮ ਵੀ ਰਿਜ਼ਲਟ ਆ, ਠੀਕ ਹੈ ਜੀ। ਬਾਕੀ ਆਪਣੇ ਲਵੇ ਬਾਈ ਜਿਹੜਾ ਆਹ ਪ੍ਰੋਡਕਟ ਪਿਆ ਹੈਗਾ ਚਮਤਕਾਰ ਗੋਲਡ, ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਹਨਾ। ਤੇ ਇਹ ਆ ਗਿਆ ਬਾਈ ਆਪਣਾ ਚਮਤਕਾਰ ਗੋਲਡ, ਇਹ 6 ਕਿੱਲਿਆਂ ਦੇ ਲੀਟਰ ਪਾਊਗਾ। ਇਹ 1700 ਦਾ ਲੀਟਰ ਆ ਬਾਈ 6 ਕਿੱਲਿਆਂ ਦਾ, ਠੀਕ ਹੈ ਜੀ। 6 ਕਿੱਲਿਆਂ ਦਾ ਲੀਟਰ 1700 ਦਾ। ਇਹ ਉਹ ਪ੍ਰੋਡਕਟ ਆ ਪੱਟੀ ਜਿਹੜੇ ਨੇ ਬਾਈ ਆਪਣਾ ਨਾਮ ਬਣਾਤਾ।
ਨਾਮ ਬਣਾਤਾ।
ਕਣਕ ਚ 15 15 20 20 ਮਣ ਦਾ ਦੜਾ ਪਾਇਆ ਗਿਆ ਨੇ, ਵੱਧ ਕਢਾਈਆਂ ਨੇ ਕਣਕਾਂ।
ਤੋਂ। ਅੱਛਾ।
ਹਾਂਜੀ, ਮੈਂ ਹਰ ਇੱਕ ਵੀਡੀਓ 'ਚ ਇਹੀ ਕਹਿਣਾ ਹੁੰਦਾ ਗਾ ਵੀ ਸਾਤੋਂ ਚਾਹੇ ਦੀ ਰਿਕਾਰਡਿੰਗਾਂ ਮੰਗਾ ਲਿਓ ਬੰਦਿਆਂ ਦੀਆਂ, ਰਿਕਾਰਡਿੰਗਾਂ ਵੀ ਦੇ ਦਾਂਗੇ ਬਾਈ।
ਹੂੰ।
ਇਹ ਉਹ ਪ੍ਰੋਡਕਟ ਹੈਗਾ, ਇਹਦਾ ਵੀ ਸਪਰੇਅ ਹੋ ਜਾਊਗਾ ਝੋਨੇ ਤੇ ਜੇ ਤੁਸੀਂ ਗਰੋਥ ਵਾਸਤੇ ਕਰਨਾਗਾ।
ਠੀਕ ਹੈ।
ਤੇ ਇੱਕ ਇਹਦਾ ਸਪਰੇਅ ਆਪਾਂ ਅੱਧਾ ਝੋਨਾ ਨਿਸਰੇ ਤੋਂ ਕਰਾਵਾਂਗੇ ਲਾਸਟ ਤੇ ਆ ਕੇ, ਝੋਨੇ ਦਾ ਵੀ ਝਾੜ ਫੁੱਲ ਵਧਾਊਗਾ ਬਾਈ ਇਹ, ਠੀਕ ਹੈ ਜੀ।
ਅੱਛਾ।
ਤੇ ਬਾਕੀ ਜਿਵੇਂ ਲਾ ਲਓ ਬਾਈ ਆਹ ਪਿਆ ਆਪਣੇ ਲਵੇ ਗਰੋਥ ਵਾਸਤੇ ਜੀਵ ਰਸ ਵੀ ਪਿਆ ਗਾ ਮਲਟੀਪਲੈਕਸ ਦਾ, ਠੀਕ ਹੈ ਜੀ। ਤੇ ਆਪਣੇ ਲਵੇ ਆਹ ਪਈਆਂ ਨੇਗੀਆਂ, ਕਲੋਰੋ ਪਈ ਆ ਗਈ ਬਾਈ, ਤੇ M45 ਪਿਆ ਗਾ, 33% ਜਿੰਕ ਪਿਆ ਗਾ ਬਾਈ।
ਹਾਂਜੀ।
ਜਿੰਕ ਦਾ ਰੇਟ ਵੀ ਸਾਡੇ ਲਈ ਫੋਨ ਤੇ ਪੁੱਛ ਸਕਦੇ ਹੋਗੇ ਤੁਸੀਂ, ਠੀਕ ਹੈ ਵੀਰੇ। ਬਾਕੀ ਸੁੰਡੀ ਵਾਲੇ ਪ੍ਰੋਡਕਟ ਪਏ ਨੇਗੇ, ਅਲਫਾ ਮੈਥਰੀਨ ਪਿਆ ਗਾ, ਤੇ ਆਹ ਪਈ ਆ ਗਈ ਫੰਗੀ ਸਾਈਡ, ਪਲਸਰ ਪਈ ਆ ਗਈ ਬਾਈ, ਤੇ ਕੋਰਾਜਨ ਪਈ ਆ ਗਈ, ਠੀਕ ਹੈ ਜੀ। ਬਾਕੀ ਸਾਡੇ ਨਾਲ ਬਾਈ ਫੋਨ ਤੇ ਗੱਲ ਕਰ ਸਕਦੇ ਹੋਗੇ ਤੁਸੀਂ, ਜੇ ਕਿਸੇ ਵੀ ਚੀਜ਼ ਦੀ ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਹੈਗੀ ਤਾਂ ਸਾਨੂੰ ਫੋਨ ਕਰਕੇ ਜਦੋਂ ਮਰਜ਼ੀ ਦੱਸ ਸਕਦੇ ਹੋ, ਪਰ ਇੱਕ ਵਾਰੀ ਸਾਡਾ ਪ੍ਰੋਡਕਟ ਜ਼ਰੂਰ ਵਰਤੋ ਬਾਈ।
ਠੀਕ ਹੈ।
ਤੇ ਇਹਦੇ ਬਾਰੇ ਪੁੱਛਦੇ ਹੋ ਬਾਈ, ਇਹ ਨੋਮਨੀ ਗੋਲਡ ਆ ਗਈ ਜੀ ਬਾਈ ਨੇਮ PI company ਦੀ, ਠੀਕ ਹੈ ਜੀ।
ਹਾਂਜੀ। ਅੱਛਾ।
ਇਹ ਜਿਵੇਂ ਝੋਨੇ 'ਚ ਕੱਖ ਹੋ ਜਾਂਦੇ ਨੇ ਕਿ ਜਿਵੇਂ, ਇਹਦੇ ਵਾਸਤੇ ਆ ਗਈ ਬਾਈ ਇਹ, ਠੀਕ ਹੈ ਜੀ।
ਹੂੰ।
ਇਹ 100 ml ਆ, ਇੱਕ ਕਿੱਲੇ ਦੀ ਡੋਜ਼ ਪਾਈ, ਠੀਕ ਹੈ ਜੀ। ਇਹ ਨੋਮਨੀ ਗੋਲਡ ਵੀ ਪਈ ਆ ਬਾਈ ਆਪਣੇ ਤੋਂ, ਜੇ ਕਿਸੇ ਨੂੰ ਚਾਹੀਦੀ ਹੋਊਗੀ। ਤੇ ਬਾਕੀ ਗੱਲ ਰਹੀ ਬਾਈ ਆਪਣਾ ਡਿਲੀਵਰੀ ਦੀ, ਡਿਲੀਵਰੀ ਬਾਰੇ ਬਾਈ ਨਾਲ ਕਰ ਲਓ ਗੱਲ।
ਤੇ ਹਾਂਜੀ, ਉਹ ਵੀ ਕਿਹੜਾ ਬਤਾ ਹੋ ਗਿਆ।
ਡਿਲੀਵਰੀ ਤਾਂ ਵੀਰੇ ਆਪਣੀ ਸਸਤਾ ਨਹੀਂ ਹੈ 25।
ਹਾਂਜੀ।
ਇਹਦੇ ਵਿੱਚ ਵੀ ਅੱਧੀ ਪੇਮੈਂਟ ਪਹਿਲਾਂ, ਬਾਕੀ ਪਹਿਲਾਂ ਤੋਂ ਦੱਸੀ ਹੋਇਆ।
ਅੱਛਾ।
ਤੇ 1000 ਤੋਂ 15,000 ਦਾ ਫੋਨ ਕਰਨਾ। ਜਿਹੜੀ ਪੇਮੈਂਟ ਬਿੱਲ ਤੇ ਲਿਖੀ ਗਈ ਉਨੀ ਪੇਮੈਂਟ ਹੋਊਗੀ ਬਾਈ। ਵਾਧੇ ਘਾਟੇ ਹਨਾ, ਉਸ ਤੋਂ ਪਹਿਲਾਂ ਬਿੱਲ ਬਣਨ ਤੋਂ ਫੋਨ ਤੇ ਕਰਤਾ
ਹਾਂ, ਪਹਿਲਾਂ ਕਰ ਲਓ, ਬਾਅਦ ਚ ਮਤਲਬ ਜਿੰਨੀ ਪੇਮੈਂਟ ਲੱਗੇ ਉਨੀ ਆਪਾਂ ਲੈ ਕੇ ਠੀਕ ਹੈ।
ਕਿਉਂਕਿ ਬਾਈ ਆਪਾਂ ਨੇ
ਤੇ ਬਾਕੀ ਮਿੱਤਰੋ ਗੱਲ ਹੋਰ ਵੀ ਹੈ, ਤੁਸੀਂ ਜਿੰਨੀ ਕੁ ਦਵਾਈ ਮੰਗਵਾਉਣੀ ਹੁੰਦੀ ਹੈ ਉਨੇ ਦੇ ਹੀ order ਲਗਾਇਆ ਕਰੋ।
ਉਹਨੇ ਇੱਕ ਬੜਾ ਸਹੀ ਗੱਲ,
ਕਈ ਵਾਰ ਨਾ ਇਹ ਕੁੱਤਰ ਦੇ ਸੀਜ਼ਨ ਚ ਬਾਈ ਨੂੰ ਦਿੱਕਤ ਆਉਂਦੀ ਆ ਵੀ ਤੁਸੀਂ ਮਾਲ ਜ਼ਿਆਦਾ ਮੰਗਾ ਲਿਆ ਮੌਕੇ ਤੇ, ਤੁਸੀਂ ਔਖੇ ਹੋਏ ਹਨਾ।
ਵਾਪਸੀ ਔਖੀ ਹੋ।
ਹਾਂ, ਉਹ ਫਿਰ ਔਖਾ ਹੋ ਜਾਂਦਾ ਕੋਈ ਮਾਲ ਵਾਪਸ ਲੈ ਕੇ ਆਉਣਾ, ਕਿਉਂਕਿ ਮਹਿੰਗੇ ਭਾਅ ਦੀਆਂ ਦਵਾਈਆਂ ਨੇ।
ਹਾਂ ਜੀ,
ਦੁਬਾਰਾ ਦੱਸ ਦਿੰਦੇ ਲੋਕੇਸ਼ਨ, ਜਦੋਂ ਸੰਗਰੂਰ ਤੋਂ ਬਰਨਾਲੇ ਨੂੰ ਆਉਣੇ ਆ, ਪੁਲਿਸ ਲਾਈਨ ਰੋਡ ਤੇ ਨਾ ਉਹ ਸਾਹਮਣੇ ਦੋ ਨੀਲੇ ਰੰਗ ਦੀਆਂ ਸਪਰੇਅ ਵਾਲੀਆਂ ਢੋਲੀਆਂ ਟੰਗੀਆਂ ਹੋਈਆਂ ਨੇ, ਉਹਦੇ ਬਿਲਕੁਲ ਸਾਹਮਣੇ ਖਾਲਸਾ ਪੈਸਟੀਸਾਈਡ ਦਾ ਕੈਸ਼ ਕਾਊਂਟਰ ਹੈ। ਤੁਸੀਂ ਇੱਕ ਵਾਰੀ ਆਓ, ਤੁਹਾਡਾ ਬਲਕਿ ਹਜ਼ਾਰਾਂ ਰੁਪਈਆ ਦਾ ਫਾਇਦਾ ਹੋਊਗਾ। ਤੁਸੀਂ ਆਪ ਤਾਂ ਕੀ, ਤੁਸੀਂ ਆਂਢੀਆਂ ਗੁਆਂਢੀਆਂ ਨੂੰ ਵੀ ਜਾ ਕੇ ਦੱਸੋਗੇ, ਇੰਨੇ ਕੁ ਖੁਸ਼ ਹੋ ਜਾਓਗੇ ਵੀ ਸੰਗਰੂਰ ਜਾਓ, ਆਪਣੀ ਬਚਤ ਕਰੋ, ਫਾਇਦਾ ਕਰੋ।
ਇੱਕ ਗੱਲ ਹੋਰ ਆਗਾ ਭੱਟੀ, ਠੀਕ ਹੈ ਜੀ, ਗੱਲ ਐ ਆ ਜੀ ਵੀ ਬਾਈ ਤੁਹਾਨੂੰ ਮੈਂ ਇੱਕ ਗੱਲ ਦੱਸਦਾਗਾ ਸਾਰੇ ਕਿਸਾਨ ਭਰਾਵਾਂ ਨੂੰ, ਨਾਲ ਤਾਂ ਸਾਤੋਂ ਤੁਸੀਂ ਨਗਦ ਦਵਾਈਆਂ ਲਿਜਾ ਕੇ ਦੇਖੋ, ਠੀਕ ਹੈ ਜੀ, ਨਾਲੇ ਤੁਸੀਂ ਧਾਰ ਚੱਕ ਦਿਓਗੇ।
ਹਾਂਜੀ ਹਾਂਜੀ। ਹੂੰ ਹੂੰ
ਧਾਰ ਵਾਲੇ ਤਾਂ ਵੀਰੇ ਐਂ ਲਾ ਲਾ ਵੀ ਤੈਬੜ ਚੱਕੀ ਫਿਰਦੇ ਨੇ ਕਿਸਾਨ ਮਗਰ, ਕਿਉਂਕਿ ਉਹਨਾਂ ਦਾ ਟਾਈਮ ਹੀ ਹੁਣ ਆਇਆ ਗਾ ਇਹ ਵੀ ਹੁਣ ਪਾਵਾਂਗੇ ਮੋਸੇ ਇਹਨਾਂ ਦੇ ਲੋਕਾਂ ਦੇ, ਉਹਨਾਂ ਦੇ ਭਾਵੇਂ ਤਾਂ ਲੋਕ ਹੀ ਨੇ, ਨਾਲੇ ਇਹ ਦਵਾਈਆਂ ਲਿਆਉਂਦੇ ਨੇ ਕਿਸਾਨ ਭਰਾ, ਉਹਨਾਂ ਦੇ ਭਾਵੇਂ ਲੋਕ ਲੈ ਜਾ ਦਵਾਈ ਭਾਜਾ ਕੋਈ ਨਹੀਂ, ਅਸੀਂ ਆਪੀ ਕਰ ਲਾਂਗੇ, ਲਿਖ ਲਾਂਗੇ ਅਸੀਂ, ਤੇਰੇ ਵਾਲੀ ਗੱਲ, ਠੀਕ ਹੈ ਜੀ।
ਬਿਲਕੁਲ। ਹਾਂ ਬਿਲਕੁਲ ਜੀ। ਹਾਂ ਹਾਂ। ਹੂੰ
ਤੇ ਬਈ ਜੇ ਸਾਤੋਂ ਨਗਦ ਦਵਾਈ ਤੇ ਜਾਵੋਗੇ, ਠੀਕ ਹੈ ਜੀ, ਉਹਦੇ 'ਚ ਤੁਹਾਡੀ ਨਗਦ 'ਚ ਇੰਨੀ ਕੁ ਬਚਤ ਹੋ ਜਾਣੀ ਆ ਵੀ ਤੁਹਾਡਾ ਅੱਧੇ ਬਾਹਲਾ ਨਹੀਂ ਕਹਿੰਦਾ, ਜਿਵੇਂ ਅੱਧਾ ਖਰਚਾ ਤੁਹਾਡਾ ਚੁੱਲ੍ਹੇ ਦਾ ਵੀ ਨਿਕਲੂ।
ਹੂੰ ਹਾਂ
ਕਿਉਂਕਿ ਸਿੱਧੀ ਗੱਲ ਆ ਗਈ ਬਾਈ ਹਨਾ, ਕਿੱਥੇ ਦਾ ਹੁਣ ਇਹ ਨਾ ਲਾ, ਕਿੱਥੇ ਦਾ ਆਹ ਪੀਪੀ ਆਪਾਂ ਉਹ ਲਾ, ਕਿੱਥੇ ਦਾ ਮੈਂ ਇਹ 150 ਦੀ ਦੇਵਾਂ ਅਗਲੇ ਨੂੰ, ਕਿੱਥੇ ਇਹੀ ਪੀਪੀ ਦਾ ਆਧਾਰ ਚ ਅਗਲਾ ਕੀ ਕਰ ਰਿਹਾ ਹੈਗਾ, 550 ਦੀ ਰੋਟੀ ਜਾਂਦਾ ਬਾਈ,
ਸਹੀ ਹੈ। ਹਾਂ
50,000।
ਤਿੱਗਣਾ ਤਿੱਗਣਾ ਵਿਆਜ ਬਾਈ, ਤਿੱਗਣਾ ਤਿੱਗਣਾ ਤੁਹਾਨੂੰ। ਇਹ ਚੀਜ਼ ਤੋਂ ਥੋੜਾ ਜਿਹਾ ਬਚ ਜਾਓ ਬਾਈ, ਠੀਕ ਹੈ। ਮੈਨੂੰ ਪਤਾ ਗਾਲਾਂ ਤਾਂ ਅਸੀਂ ਬਹੁਤ, ਸਾਡੇ ਮੂੰਹ ਤੇ ਨਹੀਂ ਕੋਈ ਕਹਿੰਦਾ ਧਾਰ ਧੂਰ ਵਾਲਾ, ਗਾਲਾਂ ਤਾਂ ਸਾਨੂੰ ਬਹੁਤ ਕੱਢਦੇ, ਪਰ ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ, ਆਪਾਂ ਕਿਸਾਨ ਭਰਾਵਾਂ ਨਾਲ ਖੜੇ ਆ ਵੀਰੇ, ਆਲੇ ਖੜੇ ਖੜੇ ਵੀ ਰਹਾਂਗੇ ਯਾਰ, ਠੀਕ ਹੈ ਜੀ।
ਹੂੰ
ਆਪਾਂ ਕਿਸਾਨਾਂ ਦਾ ਫਾਇਦਾ ਕਰਨਾਗਾ ਆਪਣੇ ਭਰਾਵਾਂ ਦਾ, ਕਿਸਾਨ ਨੂੰ ਤਾਂ ਹਰ ਇੱਕ ਵੱਢੀ ਤੁਰਿਆ ਆਉਂਦਾ ਹੈਗਾ, ਭੋਲਾ ਗਾ ਬਾਈ ਕਿਸਾਨ ਹੈ, ਤਾਂ ਕਰਕੇ ਹਰ ਇੱਕ ਕਹਿ ਦਿੰਦਾ ਗਾ ਵੀ ਇੱਥੋਂ ਵੱਢ ਲੈ ਇਹਨੂੰ ਤਾਂ ਬਸ, ਪਰ ਇਹ ਨਹੀਂ ਸੋਚਦਾ ਕੋਈ ਵੀ ਉਹ ਬੰਦਾ ਵੀ ਵਿਚਾਰਾ ਗਰਮੀ 'ਚ ਕਿਵੇਂ ਸੱਪਾਂ ਦੀਆਂ ਸਿੱੜੀਆਂ ਮਿੱਧ ਕੇ ਪੈਸਾ ਕਮਾਉਂਦਾ ਹੈਗਾ।
ਬਿਲਕੁਲ। ਹੂੰ ਬਿਲਕੁਲ ਜੀ।
6 ਮਹੀਨਿਆਂ ਦੀ ਫਸਲ ਖੁੱਲੇ ਅਸਮਾਨ ਥੱਲੇ ਪਈ ਰਹਿੰਦੀ ਹੈਗੀ ਹੈ।
ਹੂੰ
ਸਾਡੀਆਂ ਦਵਾਈਆਂ ਨੇ ਉਰੇ, ਅੱਜ ਤਾਂ ਨਹੀਂ ਚੱਲ ਜੂ ਆਹ ਲਾ ਦਾਂਗੇ, ਸਾਟਰ ਲਾ ਦਾਂਗੇ, ਉਹਦੀ ਫਸਲ ਵਿਚਾਰੇ ਦੀ ਐ ਨਹੀਂ ਪਤਾ ਪੱਕੀ ਦੇ ਕੀ ਹੋ ਜੇ ਕਿ ਨਹੀਂ।
ਹਾਂ ਸਹੀ ਗੱਲ ਹੈ।
ਉਸੇ ਨਾਲ ਹੀ ਕਿਸਾਨ ਵਿਚਾਰੇ ਨੇ ਬਈ ਆਪਦਾ ਕਰਜ਼ਾ ਲਾਉਣਾ ਹਨਾ, ਕਿਸੇ ਨੇ ਆਪਦੇ ਵੱਲੋਂ ਧੀ ਨੂੰ ਲਾਉਣਾ, ਬੱਚਿਆਂ ਦੀਆਂ ਪੜ੍ਹਾਈਆਂ ਕਰਾਉਣੀਆਂ ਹਨਾ।
ਬਿਲਕੁਲ। ਹੂੰ
ਤਾਂ ਉਦੋਂ ਪਰ ਯਾਰ ਥੋੜਾ ਮੋਟਾ ਨਾ ਬਰੀਕੀ 'ਚ ਜਾ ਕੇ ਸੋਚ ਲਿਆ ਕਰੋ। ਆਪਾਂ ਇਹ ਨਹੀਂ ਕਹਿੰਦੇ ਕੁਛ ਕੁਛ ਕਾਊਂਟਰਾਂ ਦੀ ਗੱਲ ਕਰਦੇ ਹੁਣ ਤਾਂ ਆਧਾਰ ਵਾਲੇ ਚਲੋ ਸਾਰੇ ਨਹੀਂ ਹੈਗੇ, ਵਿੱਚ ਵਧੀਆ ਵੀ ਬੰਦੇ ਹੈਗੇ ਨੇਗੇ, ਠੀਕ ਹੈ ਜੀ।
ਹੂੰ
ਪਰ ਉਹਦੇ ਬਾਰੇ ਮਾੜਾ ਜਿਹਾ ਨਾ ਇਹ ਸੋਚ ਲਿਆ ਕਰੋ ਵੀ ਯਾਰ ਇਹਦੀ ਵੀ ਜ਼ਿੰਦਗੀ ਆ ਵਿਚਾਰੇ ਦੀ ਯਾਰ, ਕੋਈ ਗੱਲ ਨੀ।
ਸਹੀ ਗੱਲ।
ਠੀਕ ਹੈ ਨਾ। ਜਿੱਥੇ ਆਪਾਂ ਅਗਲੇ ਤੋਂ 50 ਰੁਪਏ ਮਾਰਜਨ ਕੱਢ ਦਿਆਂਗੇ, ਉੱਥੇ ਯਾਰ ਥੋੜਾ ਜਿਹਾ ਹੋਰ ਘਟਾ ਲਓ ਯਾਰ, 30 ਬਹੁਤ ਆ।
ਹੂੰ
ਹੁਣ ਇੱਥੇ ਬਾਈ ਸਾਡੇ ਲਵੇ ਨਾ, ਮੈਂ ਪਤਾ ਅਗਲੇ ਨੂੰ ਕੀ ਕਹਿ ਦਿੰਦਾ ਬਾਈ, ਆਹ ਲੀਟਰ ਆਪਣੇ ਲਵੇ ਬਿੱਲ ਦੇਖ ਲਾ, ਇੰਨੇ ਨੂੰ ਆਇਆ, ਮੈਂ ਤੇਰੇ ਤੋਂ ਕਹਿ ਕੇ 10 ਰੁਪਏ ਕਮਾ ਲਾਂ ਬਾਈ। ਅਗਲਾ ਕਹਿ ਦਿੰਦਾ ਬਾਈ ਤੂੰ ਕਿਰਾਇਆ ਭਰ ਦਾਂਗਾ, ਮੁੰਡਿਆਂ ਨੂੰ ਤਨਖਾਹ ਦਿੰਦਾਗਾ, ਤੂੰ ਇੱਥੇ ਹਨਾ ਚਾਹ ਪਾਣੀ ਦੇ ਖਰਚੇ ਨੇ, ਤਿੰਨ ਬੰਦੇ ਤੁਸੀਂ ਘਰ ਦੇ ਬੈਠੇ ਹੋ, ਤੁਹਾਡੇ ਵੀ ਖਰਚੇ ਨੇ, ਕੋਈ ਗੱਲ ਨਹੀਂ, ਤੂੰ 10 ਸਾਡੇ ਚਾਹੇ ਤੂੰ 50 ਕਮਾ ਲਾ। ਵਿਚਾਰਾ ਕਿਸਾਨ ਸੱਚੀਓ ਭੋਲਾ ਗਿਆ। ਮੈਨੂੰ ਆ ਕੇ ਇਹ ਚੀਜ਼ ਵੀ ਕਹਿ ਦਿੰਦੇ ਨੇ ਕਿ ਬਾਈ ਆਹ ਖੜਾ ਕੰਮ ਤੇ ਬਾਈ ਤੋਂ ਪੁੱਛ ਲਓ ਤੇਰੇ। ਹਾਂ, ਉਹ ਆਪਾਂ ਨੂੰ ਰੋਕਦਾ ਨਹੀਂ ਹੈਗਾ ਕਮਾਈ ਕਰਨ ਤੋਂ ਕਿਸਾਨ, ਪਰ ਥੋੜਾ ਜਿਹਾ ਹਿਸਾਬ ਨਾਲ ਚੱਲੋ। ਠੀਕ ਹੈ ਜੀ, ਇਹੀ ਮੇਰੀ ਬੇਨਤੀ ਸੀ ਬਾਈ, ਕਿਉਂਕਿ ਜਦੋਂ
ਉਹ ਬੜੀ ਲੰਮੀ ਬਣ ਗਈ, ਆਪਾਂ ਨੰਬਰ ਸਕਰੀਨ ਤੇ ਚਲਾਤਾ। ਕੋਈ ਜਾਣਕਾਰੀ ਸਾਡੇ ਕਹਿੰਦੇ ਰਹਿ ਗਏ ਹੋਵੇ ਦੱਸਣ ਵੱਲੋਂ ਤਾਂ ਤੁਸੀਂ ਖਾਲਸਾ ਜੀ ਨਾਲ ਸਾਂਝੀ ਕਰ ਸਕਦੇ ਹੋ। ਕਰੋ ਹੀ ਸੰਪਰਕ। ਧੰਨਵਾਦ ਜੀ।